ਫਤਿਹ ਜੀ ਸਾਰਿਆਂ ਨੂੰ। ਕਹਿੰਦੇ ਆ ਕਿ ਬੱਚਿਆਂ ਦੀ ਜਿੱਦ ਅੱਗੇ ਨਾ ਪਿਓ ਤੇ ਮਾਪੇ ਜਿਹੜੇ ਹੁੰਦੇ ਨਾ ਹਮੇਸ਼ਾ ਝੁਕ ਜਾਂਦੇ ਆ। ਜਦੋਂ ਬੱਚੇ ਜਿੱਦ ਕਰਦੇ ਆ ਨਾ, ਕਿਤੇ ਨਾ ਕਿਤੇ ਮਾਪੇ ਝੁਕ ਜਾਂਦੇ ਆ ਵੀ ਚਲੋ ਇੱਕ ਵਾਰੀ ਇਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਆ। ਐਵੇਂ ਹੀ ਇਤਿਹਾਸ ਦੇ ਵਿੱਚ ਹੋਇਆ ਜਦੋਂ ਮੁਗਲਾਂ ਦੁਆਰਾ ਪਠਾ ਪਹਾੜੀ ਰਾਜਿਆਂ ਦੁਆਰਾ ਨਾ ਝੂਠੀਆਂ ਸਹੁੰਆਂ ਖਾਧੀਆਂ ਗਈਆਂ ਕਿ ਤੁਸੀਂ ਆਨੰਦਪੁਰ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਪਰ ਗੁਰੂ ਜੀ ਨੂੰ ਚਾਨਣਾ ਹੀ ਸਾਰੀ ਗੱਲ ਦਾ ਪਤਾ ਸੀ, ਪਰ ਗੁਰੂ ਜੀ ਦੇ ਜਿਹੜੇ ਸਿੰਘ ਸੀ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਸੀ ਪਤਾ ਹੈਗਾ। ਸੋ ਉਹ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਗੁਰੂ ਜੀ ਦੇ ਉੱਤੇ ਦਬਾਅ ਪਾਉਣ ਲੱਗ ਪਏ ਵੀ ਆਪਾਂ ਨੂੰ ਛੱਡਣਾ ਚਾਹੀਦਾ ਵਾ। ਜਦੋਂ ਗੁਰੂ ਜੀ ਨਹੀਂ ਮੰਨੇ, ਮਾਤਾ ਤੱਕ ਉਹਨਾਂ ਨੇ ਪਹੁੰਚ ਕੀਤੀ, ਮਾਤਾ ਗੁਜਰ ਕੌਰ ਤੱਕ, ਤੇ ਗੁਰੂ ਜੀ ਨੇ ਉੱਥੇ ਇਹ ਗੱਲ ਕਹੀ ਕਿ ਤੁ ਤੁਸੀਂ ਇੰਨਾ ਜ਼ੋਰ ਪਾ ਰਹੇ ਆ, ਪਰ ਤੁਸੀਂ ਇਹ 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 ਤੁਹਾਨੂੰ ਇਹ ਅੰਦਾਜ਼ਾ ਨਹੀਂ ਹੈ ਕਿ ਆਉਣ ਵਾਲੇ ਛੇਆਂ ਦਿਨਾਂ ਦੇ ਵਿੱਚ, ਹਫ਼ਤੇ ਦੇ ਵਿੱਚ ਕੀ ਕੁਝ ਤੁਹਾਡੇ ਨਾਲ ਹੋ ਜਾਣਾ ਵਾ, ਜਿਹਦਾ ਆਪਾਂ ਨੂੰ ਸਦੀਆਂ ਤੱਕ ਜਿਹੜਾ ਵਾ ਅਫਸੋਸ ਅਫਸੋਸ ਹੀ ਹੋ ਜਾਂਦਾ। ਪਰ ਇੱਕ ਗੱਲ ਇਹ ਵੀ ਹੋ ਜਾਂਦੀ ਹੈ ਕਿ ਗੁਰੂ ਜੀ ਨੂੰ ਚਾਨਣਾ ਵੀ ਜਿਹੜਾ ਕੰਮ ਜਿੱਦਾਂ ਹੋਣਾ ਉਹ ਉੱਦਾਂ ਹੀ ਹੋਣਾ ਵਾ, ਜੋ ਅਕਾਲ ਪੁਰਖ ਦੀ ਮਰਜ਼ੀ ਆ। ਸੋ ਉੱਥੇ ਕਹਿੰਦੇ ਆ ਵੀ ਗੁਰੂ ਜੀ ਨੇ ਉਹਨਾਂ ਦੀ ਮੰਨ ਕੇ ਨਾ ਜਦੋਂ ਕਿਲ੍ਹਾ ਛੱਡਿਆ ਤੇ ਕਹਿੰਦੇ ਵੀ ਉਸ ਰਾਤ ਇੱਕ ਵਾਰ ਆਨੰਦਪੁਰ ਸਾਹਿਬ ਦਾ ਉਹਨਾਂ ਨੇ ਉਹ ਉਸ ਦਿਨ, ਕਿਉਂਕਿ ਰਾਤ ਨੂੰ ਕਿਲ੍ਹਾ ਛੱਡਿਆ ਇਹ, ਉਸ ਦਿਨ ਕਹਿੰਦੇ ਵੀ ਆਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਗੁਰੂ ਜੀ ਗੁਰੂ ਜੀ ਸੋਰੀ ਨਾ, ਉਹ ਸੀਨ ਜਦੋਂ ਦਿਮਾਗ 'ਚ ਆਉਂਦਾ ਨਾ, ਬੜਾ ਮਨ ਹੋਰ ਤਰ੍ਹਾਂ ਹੋ ਜਾਂਦਾ। ਉਹ ਗੁਰੂ ਜੀ ਆਨੰਦਪੁਰ ਦੀਆਂ ਗਲੀਆਂ ਗਲੀਆਂ ਦੇ ਵਿੱਚ ਨਾ ਇੱਕ ਵਾਰ ਗਏ, ਹੱਥੀਂ ਜਿਹੜਾ ਸ਼ਹਿਰ ਵਸਾਇਆ ਵਾ। ਫਿਰ ਕਹਿੰਦੇ ਵੀ ਸੀਸਗੰਜ ਗੁਰਦੁਆਰਾ ਸਾਹਿਬ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਹੈ ਨਾ, ਜਿੱਥੇ ਸੀਸ ਦਾ ਸੰਸਕਾਰ ਕੀਤਾ ਗਿਆ, ਉੱਥੇ ਅਰਦਾਸ ਕੀਤੀ ਗਈ, ਤਿੰਨ ਪਰਕਰਮਾ ਕੀਤੀਆਂ ਗਈਆਂ। ਕਹਿੰਦੇ ਵੀ ਇਸ ਇਹ ਕੰਮ ਹੋਣ ਤੋਂ ਪਹਿਲੋਂ ਗੁਰੂ ਜੀ ਨੇ ਕੁਝ ਚਿਰ ਪਹਿਲੋਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਨਾ ਵੀ ਪਹਾੜੀ ਰਾਜਿਆਂ ਜਾਂ ਮੁਗਲਾਂ ਦੀ ਕੋਈ ਇਹਦੇ ਵਿੱਚ ਸਾਜ਼ਿਸ਼ ਆ ਵੀ ਉਹ ਐਵੇਂ ਦਾ ਕੁਝ ਕਰਨਗੇ, ਤਾਂ ਉਹਨਾਂ ਨੇ ਪਹਿਲੋਂ ਇੱਕ ਨਾ ਅਨਾਉਂਸਮੈਂਟ ਉੱਥੇ ਕਰ ਦਿੱਤੀ ਸੀ ਆਨੰਦਪੁਰ ਸਾਹਿਬ ਕਿ ਜੋ ਵੀ ਪਰਿਵਾਰ ਵਾਲੇ ਸਿੰਘ ਆ ਨਾ, ਉਹ ਆਨੰਦਪੁਰ ਦਾ ਕਿਲ੍ਹਾ ਜਿਹੜਾ ਵਾ, ਆਨੰਦਪੁਰ ਸਾਹਿਬ ਨਗਰੀ ਜਿਹੜੀ ਆ, ਉਹ ਛੱਡ ਕੇ ਜਾ ਸਕਦੇ ਆ। ਕਈਆਂ ਕਈ ਜਾਣਾ ਨਹੀਂ ਚਾਹੁੰਦੇ, ਪਰ ਗੁਰੂ ਜੀ ਨੇ ਉਹਨਾਂ ਨੂੰ ਧੱਕੇ ਨਾਲ ਭੇਜਿਆ ਵੀ ਤੁਸੀਂ ਜਾਓ ਇੱਥੋਂ। ਪਰ ਉੱਥੇ ਤੁਸੀਂ ਇਹ ਦੇਖੋ ਕਿ ਗੁਰੂ ਜੀ ਨੇ ਆਪਣੇ ਪਰਿਵਾਰ ਨੂੰ ਨਹੀਂ ਉੱਥੋਂ ਜਾਣ ਦਿੱਤਾ। ਤੇ ਪਰਿਵਾਰ ਨੂੰ ਵੇਖ ਲਓ ਵੀ ਸਾਰੇ ਪਰਿਵਾਰ ਉਹਨਾਂ ਨੇ ਭੇਜਤੇ ਤੇ ਆਪਣੇ ਪਰਿਵਾਰ ਨੂੰ ਨਹੀਂ ਜਾਣ ਦਿੱਤਾ। ਇੱਕ ਮਾਤਾ ਭਿੱਖੀ ਜੀ ਆ ਇੱਕ ਹੋਏ ਤੇ ਕਹਿੰਦੇ ਵੀ ਇਤਿਹਾਸ 'ਚ ਵਰਣਨ ਆ ਕਿ ਉਹ ਮਾਤਾ ਜੀ ਜਿੱਦ ਕਰਦੇ, ਉਹ ਮਾਤਾ ਜੀ ਨੇ ਜਿੱਦ ਕੀਤੀ ਕਿ ਮੈਂ ਨਹੀਂ ਜਾਊਂਗੀ। ਤਾਂ ਜਦੋਂ ਗੁਰੂ ਜੀ ਨੇ ਪੁੱਛਿਆ ਵੀ ਕਿਉਂ ਨਹੀਂ ਜਾਊਂਗੇ, ਕਹਿੰਦੇ ਕਿ ਮੇਰਾ ਤੇ ਪਰਿਵਾਰ ਹੀ ਤੁਸੀਂ ਜੇ, ਤੇ ਮੈਂ ਕਿੱਦਾਂ ਤੁਹਾਨੂੰ ਛੱਡ ਕੇ ਜਾ ਸਕਦੀ ਹਾਂ। ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਸ਼ਾਮਾਂ ਨੂੰ ਜਦੋਂ ਗੁਰੂ ਜੀ ਵਾਪਸ ਆਏ ਆ ਤੇ ਗੁਰੂ ਜੀ ਨੇ ਸਾਰਿਆਂ ਨੂੰ ਕਿਹਾ ਵੀ ਤਿਆਰੀ ਖਿੱਚੋ। ਤੇ ਉਹਦੇ ਵਿੱਚ ਬੜਾ ਕੁਝ ਇਹ ਹੋਇਆ ਕਿ ਜਿੱਦਾਂ ਇਹ ਬੇਸ਼ਕੀਮਤੀ ਜਿਹੜੇ ਜਿੱਦਾਂ ਹੁਣ ਗਹਿਣੇ ਹੋ ਗਏ, ਹੀਰੇ ਜਵਾਹਰਾਤ ਜਿਹੜੇ ਸੀ, ਉਹ ਸਾਰੇ ਜਿਹੜੇ ਦਰਿਆ ਦੇ ਵਿੱਚ ਵਾਹ ਦਿੱਤੇ ਗਏ। ਬਵੰਜਾ ਕਵੀ ਸੀ ਜਿਨ੍ਹਾਂ ਨੂੰ ਪਹਿਲੋਂ ਗੁਰੂ ਜੀ ਨੇ ਭੇਜ ਦਿੱਤਾ ਸੀ ਵਾਪਸ। ਤੇ ਉਸ ਤੋਂ ਬਾਅਦ ਜਿਹੜੇ ਗ੍ਰੰਥ ਲਿਖੇ ਗਏ ਸੀ ਉਹ ਵੀ ਦਰਿਆ ਦੇ ਵਿੱਚ ਵਹਾ ਦਿੱਤੇ ਗਏ। ਤੇ ਬਹੁਤ ਕਹਿੰਦੇ ਵੀ ਕੁਝ ਇਹੋ ਜਿਹਾ ਸਮਾਨ ਸੀ ਜਿੱਦਾਂ ਤੋਹਫੇ ਮਿਲੇ ਹੋਏ ਸੀ, ਕਨਾਤਾਂ ਵਗੈਰਾ ਹਨਾ, ਬੜੀ ਜਗ੍ਹਾ ਤੋਂ ਤੋਹਫੇ ਮਿਲਦੇ ਸੀ ਗੁਰੂ ਜੀ ਨੇ, ਉਹ ਵੀ ਸਾਰੇ ਵਹਾ ਦਿੱਤੇ ਗਏ ਜਾਂ ਕੁਝ ਸਾੜ ਦਿੱਤੇ ਗਏ। ਤੇ ਬਸ ਨਾਲ ਕੀ ਲੈ ਕੇ ਗਏ ਕਿ ਸ਼ਸਤਰ ਲੈ ਲਓਗੇ ਕਿਉਂਕਿ ਰਾਹ ਦੇ ਵਿੱਚ ਇਹਨਾਂ ਦੀ ਜ਼ਰੂਰਤ ਪੈਣੀ। ਵੇਲੋ ਗੁਰੂ ਜੀ ਨੂੰ ਪਹਿਲਾਂ ਇਸ ਗੱਲ ਦਾ ਪਤਾ ਸੀ ਕਿ ਸ਼ਸਤਰਾਂ ਦੀ ਆਪਾਂ ਨੂੰ ਜ਼ਰੂਰਤ ਪੈਣੀ ਆ। ਇਸ ਕਰਕੇ ਗੁਰੂ ਜੀ ਨੇ ਜਦੋਂ ਆਨੰਦਪੁਰ ਦਾ ਕਿਲ੍ਹਾ ਛੱਡਣਾ ਸੀ ਨਾ, ਉਦੋਂ ਪੰਜਾਹ ਪੰਜਾਹ ਦੇ ਜਥੇ ਬਣਾਏ, ਮਤਲਬ ਵੀ ਆਹ ਆਹ ਜਥੇ ਪੰਜਾਹ ਇੱਧਰ ਜਾਣਗੇ, ਪੰਜਾਹ ਐਵੇਂ ਜਾਣਗੇ, ਇਹਨਾਂ ਦਾ ਮੁਖੀ ਇਹ ਇਹ ਫਲਾਨਾ ਸਿੰਘ ਹੋਊਗਾ ਜਾਂ ਫਲਾਨਾ ਸਿੰਘ ਹੋਊਗਾ। ਜਦੋਂ ਕਹਿੰਦੇ ਆਨੰਦਪੁਰ ਦਾ ਕਿਲ੍ਹਾ ਛੱਡਣਾ ਸੀ ਤੇ ਪਹਿਲੋਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਕਿਲ੍ਹੇ ਚੋਂ ਬਾਹਰ ਨਿਕਲਦੇ ਆ, ਫਿਰ ਮਾਤਾਵਾਂ ਮਾਤਾ ਸੁੰਦਰੀ ਜੀ ਤੇ ਬਾਕੀ ਮਾਤਾਵਾਂ ਸਾਰੀਆਂ ਨਿਕਲਦੇ ਆ, ਫਿਰ ਬਜ਼ੁਰਗ ਤੇ ਬੱਚੇ ਨਿਕਲਦੇ, ਫਿਰ ਸਿੰਘ ਪਿੱਛੇ ਆਉਂਦੇ ਆ, ਫਿਰ ਵੱਡੇ ਸਾਹਿਬਜ਼ਾਦੇ ਆਉਂਦੇ ਆ। ਤੇ ਕਹਿੰਦੇ ਵੀ ਗੁਰੂ ਜੀ ਪਹਿਲੋਂ ਜਦੋਂ ਨਿਕਲੇ ਆ ਤੇ ਉਹਨਾਂ ਨੇ ਰਾਹ ਜਿਹੜਾ ਦਿੱਤਾ ਸੀ ਉਹ ਕੀਰਤਪੁਰ ਵਾਲੀ ਸਾਈਡ ਨੂੰ ਦਿੱਤਾ ਸੀ, ਕਿਉਂਕਿ ਉੱਥੇ ਵਡੇਰਿਆਂ ਦਾ ਮਤਲਬ ਆਪਣੇ ਗੁਰਦੁਆਰਾ ਸਾਹਿਬ, ਤੇ ਉੱਥੇ ਨਮਸਤਕ ਹੋਏ ਆ, ਉੱਥੇ ਕੁਝ ਸਿੰਘਾਂ ਨੂੰ ਮਿਲੇ ਆ। ਤੇ ਜਦੋਂ ਉਹ ਨਿਕਲ ਕੇ ਸਰਸਾ ਨਦੀ ਦੇ ਕੋਲ ਪਹੁੰਚੇ ਆ ਸਵੇਰ ਦੇ ਟਾਈਮ ਤੇ ਮਗਰੋਂ ਆਵਾਜ਼ਾਂ ਆਉਣ ਲੱਗ ਪਈਆਂ ਵਾ ਕਿ ਉਹ ਤੋਂ ਪਹਿਲੋਂ ਹੀ ਕਿਤੇ ਆਵਾਜ਼ਾਂ ਆਉਣ ਲੱਗ ਪਈਆਂ ਕਿ ਸਿੰਘਾਂ ਨੂੰ ਫੜੋ, ਸਿੰਘਾਂ ਨੂੰ ਫੜੋ। ਤੇ ਗੁਰੂ ਜੀ ਨੂੰ ਗੁਰੂ ਜੀ ਨੇ ਇੱਥੇ ਸਿੰਘਾਂ ਨੂੰ ਉਦੋਂ ਜਦੋਂ ਛੱਡਣਾ ਸੀ ਨਾ, ਉਦੋਂ ਸਿੰਘਾਂ ਨੂੰ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ, ਤੁਹਾਨੂੰ ਨੁਕਸਾਨ ਬੜਾ ਹੋਊਗਾ। ਤੇ ਉਹ ਫਿਰ ਗੁਰੂ ਜੀ ਨੂੰ ਟਾਈਮ ਚੇਤੇ ਕਰਾਇਆ ਵੀ ਜੇ ਜੋ ਵੀ ਨੁਕਸਾਨ ਹੋਊਗਾ ਉਹਦਾ ਉਹ ਤੁਹਾਡੇ ਸਿਰ ਤੇ ਹੀ ਹੋਊਗਾ, ਕਿਉਂਕਿ ਉਹਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਗੁਰੂ ਨੇ ਸਾਡੇ ਨਾਲ ਇੱਦਾਂ ਕੀਤਾ, ਜਿੱਦਾਂ ਕੀਤਾ, ਮੈਂ ਤੁਹਾਨੂੰ ਕਹਿ ਰਿਹਾ ਸੀ ਰੁਕਣ ਦਾ। ਪਰ ਜਦੋਂ ਉਹ ਉਹਨਾਂ ਤੇ ਹਮਲਾ ਕਰਦੇ ਆ, ਮਗਰਲੇ ਪਾਸੇ ਬਾਬਾ ਅਜੀਤ ਸਿੰਘ ਜੀ ਹੁੰਦੇ ਆ, ਤੇ ਗੁਰੂ ਜੀ ਨੇ ਇਹ ਵੀ ਗੱਲ ਕਹੀ ਹੋਈ ਸੀ ਕਿ ਇੱਕ ਥਾਂ ਤੇ ਰੁਕ ਕੇ ਨਹੀਂ ਹਮਲਾ ਕਰਨਾ, ਹਮਲਾ ਤੁਰਦਿਆਂ ਤੁਰਦਿਆਂ ਕਰਨਾ ਤੇ ਅੱਗੇ ਵਧੀ ਜਾਣਾ ਵਾ। ਉਵੇਂ ਹੀ ਸਿੰਘ ਕਰਦੇ ਆ। ਕਹਿੰਦੇ ਆ ਵੀ ਪਹਿਲੋਂ ਦਸ ਹਜ਼ਾਰ ਸਿੰਘ ਸੀ ਜਦੋਂ ਕਿਲ੍ਹੇ ਨੂੰ ਘੇਰਾ ਪਾਇਆ ਸੀ ਨਾ, ਉਦੋਂ ਦਸ ਹਜ਼ਾਰ ਸਿੰਘ ਸੀ, ਪਰ ਜਦੋਂ ਕਿਲ੍ਹਾ ਛੱਡਣਾ ਸੀ ਸੱਤ ਮਹੀਨੇ ਜਦੋਂ ਘੇਰਾ ਰਿਹਾ ਵਾ, ਉਦੋਂ ਪੰਜ ਸੌ ਸਿੰਘ ਹੀ ਕੋਲ ਰਹਿ ਗਿਆ। ਸੋ ਜਦੋਂ ਕਿਲ੍ਹਾ ਛੱਡਿਆ ਉਦੋਂ ਪੰਜ ਸੌ ਸਿੰਘ ਹੀ ਕੋਲ ਸੀ ਗੁਰੂਆਂ ਜੀ ਦੇ। ਤੇ ਜਦੋਂ ਐਂਡ ਤੇ ਬਾਬਾ ਅਜੀਤ ਸਿੰਘ ਜੀ ਸਾਰੇ ਲੜਦੇ ਆ ਹਨਾ, ਤੇ ਜਿਨ੍ਹਾਂ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਉਹਨਾਂ ਨੂੰ ਮਤਲਬ ਧੁਰ ਦੀ ਟਿਕਟ ਟਿਕਾਉਂਦੇ ਆ ਫਿਰ ਉਹ। ਤੇ ਉੱਥੇ ਕਹਿੰਦੇ ਬਾਬਾ ਉਦੇ ਸਿੰਘ ਜੀ ਦੀ ਸ਼ਹੀਦੀ ਹੋ ਜਾਂਦੀ, ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਹੋ ਜਾਂਦੀ, ਬਾਬਾ ਬਚਿੱਤਰ ਸਿੰਘ ਜੀ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ। ਤੇ ਫਿਰ ਉਹ ਸਰਸਾ ਨਦੀ ਤੇ ਪਹੁੰਚਦੇ ਆ ਤੇ ਸਰਸਾ ਨਦੀ ਤੇ ਫਿਰ ਗੁਰੂ ਜੀ ਇਹ ਕਹਿੰਦੇ ਆ ਕਿ ਹੁਣ ਆਸਾ ਦੀ ਵਾਰ ਦਾ ਟਾਈਮ ਹੋ ਗਿਆ ਤੇ ਆਪਾਂ ਆਸਾ ਦੀ ਵਾਰ ਕਰਾਂਗੇ। ਸਿੰਘ ਕਹਿੰਦੇ ਕਿ ਗੁਰੂ ਜੀ ਆਪਾਂ ਸਰਸਾ ਨਦੀ ਪਾਰ ਕਰਕੇ ਆਸਾ ਦੀ ਵਾਰ ਕਰਾਂਗੇ। ਤਾਂ ਗੁਰੂ ਜੀ ਕਹਿੰਦੇ ਕਿ ਨਹੀਂ, ਇਹ ਸੂਰਜ ਦੀ ਟਿੱਕੀ ਜਦੋਂ ਤਾਂਹ ਚੜੂਗੀ ਨਾ ਉਦੋਂ ਆਪਾਂ ਆਸਾ ਦੀ ਵਾਰ ਕਰਨੀ। ਵੀ ਨਿਤਨੇਮ ਗੁਰੂ ਜੀ ਲਈ ਇੰਨਾ ਜ਼ਰੂਰੀ ਸੀ। ਉੱਥੇ ਉਹਨਾਂ ਨੇ ਪਹਿਲੋਂ ਵੇਖ ਲਓ ਨਿਤਨੇਮ ਕੀਤਾ ਤੇ ਮਗਰ ਸਿੰਘ ਲੜ ਵੀ ਰਹੇ ਆ, ਆਸਾ ਦੀ ਵਾਰ ਵੀ ਕਰ ਰਹੇ ਆ, ਤੇ ਗੁਰੂ ਜੀ ਨੇ ਆਪਣਾ ਨਿਤਨੇਮ ਨਹੀਂ ਛੱਡਿਆ। ਵੇਖ ਲਓ ਸਿੰਘਾਂ ਲਈ ਨਿਤਨੇਮ ਇੰਨਾ ਜ਼ਰੂਰੀ ਆ। ਫਿਰ ਉਹ ਸਰਸਾ ਨਦੀ ਦੇ ਵਿੱਚ ਜਿੱਦਾਂ ਵਹਾਣ ਆਉਂਦਾ, ਫਿਰ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਜ਼ਿਆਦਾ ਵੱਡੀ ਮੈਂ ਸ਼ੋਰਟਕੱਟ ਬਣਾ ਰਿਹਾ ਕਿਉਂਕਿ ਜਿੰਨੀਆਂ ਕਿ ਮੈਨੂੰ ਨੌਲੇਜ ਆ, ਜ਼ਿਆਦਾ ਬਿਆਨ ਨਹੀਂ ਹੁੰਦਾ, ਭਾਵੁਕ ਹੋ ਜਾਈਦਾ ਵਾ।